you ਫੌਜ ਚ ਡਿਊਟੀ ਕਰਦੇ ਸਮੇ 28 ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਤੁਹਾਨੂੰ ਦੱਸਦੇ ਕਿ ਮ੍ਰਿਤਕ ਦੀ ਪਛਾਣ ਗਗਨਦੀਪ ਸਿੰਘ ਵਾਸੀ ਪਿੰਡ ਜਵੰਦਾ ਕਲਾ ਵੱਜੋ ਹੋਈ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਕੁਸਮਾ ਪਹਿਲਾਂ ਹੀ ਆਰਮੀ ਚ ਭਰਤੀ ਹੋਏ ਗਗਨਦੀਪ ਸਿੰਘ ਵੱਲੋਂ ਅੰਬਾਲੇ ਕੈਂਟ ਚ ਡਿਊਟੀ ਕੀਤੀ ਜਾ ਰਹੀ ਸੀ ਜਿਸ ਦੌਰਾਨ ਉਸ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਜਿਸ ਤੋਂ ਬਾਅਦ ਜਦੋਂ ਉਸ ਨੂੰ ਆਰਮੀ ਹਸਪਤਲ ਲਿਜਾਇਆ ਗਿਆ ਤਾਂ ਡਾਕਟਰ ਨੇ ਗਗਨਦੀਪ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰਾਰ ਦਿੱਤਾ ਆਰਮੀ ਜਵਾਨ ਦੇ ਅੰਤਿਮ ਸੰਸਕਾਰ ਤੇ ਆਰਮੀ ਦੀ ਟੁਕੜੀ ਵੱਲੋਂ ਸਲਾਮੀ ਦੇ ਕੇ ਗਗਨਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹਾਲਾਂਕਿ ਸੰਸਕਾਰ ਮੁcke ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਰਿਵਾਰ ਨਾਲ ਨਾਤਾ ਦੁੱਖ ਸਾਂਝਾ ਕਰਨ ਪਹੁੰਚਿਆ ਤੇ ਨਾ ਹੀ ਸੰਸਕਾਰ ਚ ਸ਼੍ਰੀਖੋਣ ਲਈ ਪਹੁੰਚਿਆ ਜਿਸ ਤੇ ਪਰਿਵਾਰ ਚ ਪ੍ਰਸ਼ਾਸਨ ਖਿਲਾਫ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਆ ਪਰਿਵਾਰਿਕ ਮੈਂਬਰ ਦਲਜੀਤ ਸਿੰਘ ਨੇ ਦੱਸਿਆ ਕਿ ਗਗਨਦੀਪ ਸਿੰਘ ਅੰਬਾਲਾ ਕੈਂਚ ਡਿਊਟੀ ਕਰ ਰਿਹਾ ਸੀ ਜਿਸ ਦੌਰਾਨ ਉਸ ਨੂੰ ਹਾਰਟ ਅਟੈਕ ਆ ਗਿਆ ਅਤੇ ਜਦੋਂ ਉਸ ਨੂੰ ਆਰਮੀ ਹਸਪਤਾਲ ਲਜਾਇਆ ਗਿਆ ਤਾਂ ਡਾਕਟਰ ਨੇ ਉਸ ਨੂਮਰੇ ਮ੍ਰਿਤਕ ਐਲਾਨ ਦਿੱਤਾ ਉਹਨਾਂ ਦੱਸਿਆ ਕਿ ਮ੍ਰਿਤਕ ਚਾਰ ਪੈਣਾ ਦਾ ਇਕਲੌਤਾ ਭਰਾ ਸੀ ਪੈਣਾ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ ਜਿਨਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਤੇ ਨੌਜਵਾਨ ਦੇ ਪਹਿਲਾਂ ਪਿਤਾ ਅਤੇ ਫਿਰ ਦਾਦੀ ਦੀ ਮੌਤ ਹੋ ਚੁੱਕੀ ਹੈ ਉਹਨਾਂ ਕਹਿ ਕੇ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਛੋਟੇ-ਛੋਟੇ ਦੋ ਬੱਚੇ ਬਜ਼ੁਰਗ ਮਾਤਾ ਤੇ ਆਪਣੀ ਪਤਨੀ ਨੂੰ ਛੱਡ ਗਿਆ ਉੱਥੇ ਇਸ ਮੌਕੇ ਮ੍ਰਿਤਕ ਫੌਜੀ ਜਵਾਨ ਦੇ ਸੰਸਕਾਰ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਕੈਬਨਿਟ ਮਨਿਸਟਰ ਲਾਲਜੀਤ ਸਿੰਘ ਪੂਲਰ ਦੇ ਪੀਏ ਦਿਲਬਖ ਸਿੰਘ ਨੇ ਕਿਹਾ ਕਿ ਪਰਿਵਾਰ ਨੂੰ ਗਗਨਦੀਪ ਸਿੰਘ ਤੋਂ ਕਾਫੀ ਆਸਾਂ ਉੱਤੇ ਉਮੀਦਾਂ ਸੀ ਰਿਪੋਰਟ ਆਸਾਂ ਅਤੇ ਉਮੀਦਾਂ ਸੀ ਅਤੇ ਗਗਨਦੀਪ ਸਿੰਘ ਦੇ ਹੀ ਸਿਰ ਉੱਪਰ ਸਾਰਾ ਪਰਿਵਾਰ ਖੜਾ ਸੀ ਪਰੰਤੂ ਇਸ ਤਰ੍ਹਾਂ ਉਸ ਦਾ ਦੁਨੀਆ ਤੋਂ ਰੁਕਸਤ ਹੋ ਜਾਣਾ ਪਰਿਵਾਰ ਅਤੇ ਦੇਸ਼ ਲਈ ਵੱਡਾ ਘਟ ਹੈ ਉੱਥੇ ਜਿੱਥੇ ਗਗਨਦੀਪ ਸਿੰਘ ਦੇ ਮੌਤਵਾਰੇ ਪਰਿਵਾਰ ਨਾਲ ਗਹਿਰਾ ਪਕਟਾਵਾ ਕੀਤਾ ਹੈ ਉੱਥੇ ਹੀ ਸਰਕਾਰ ਪਾਸੋਂ ਪਰਿਵਾਰ ਨੂੰ ਹਰ ਤਰ੍ਹਾਂ ਦੀ ਸੰਭਵ ਮਦਦ ਦੇਣ ਦਾ ਪ੍ਰੋਸਾ ਵੀ ਦਿੱਤਾ ਹੈ ਦਰਜੀ ਸੰਜੀਤ ਪਿੰਡ ਜਵੰਦਾ ਕਲਾਂ ਜੀ ਫੌਜ ਦੇ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ ਇਤੀ ਗੱਲਬਾਤ ਹੋਈ ਹੈ ਇਹ ਜੀ ਡਿਊਟੀ ਤੇ ਹੀ ਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ ਜਿਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਕਿਉਂਕਿ ਚਾਰ ਭੈਣਾਂ ਦਾ ਇਕੱਲਾ-ਇਕੱਲਾ ਭਰਾ ਜਿਦੇ ਬੱਚੇ ਵਿਚਾਰੇ ਇੱਕ 7 ਮਹੀਨੇ ਦਾ ਬੇਟਾ ਤੇ ਇੱਕ 2 ਸਾਲ ਦਾ ਬੇਟਾ ਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ ਇਸ ਪਰਿਵਾਰ ਤੇ ਇੰਨਾ ਦੁੱਖਾਂ ਦਾ ਭਾਰ ਟੁੱਟਿਆ ਵੀ ਆ 6-7 ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ ਤਿੰਨ ਜੀਆਂ ਦੀ ਡੈਥ ਹੋ ਗਈ ਤੇ ਹੁਣ ਜਿਹੜੀ ਉਹਨਾਂ ਦੀ ਮਾਤਾ ਆ ਉਹ ਵੀ ਵਿਚਾਰੀ ਬਜ਼ੁਰਗ ਆ ਉਹਨਾਂ ਦੇ ਵੀ ਪੱਲੇ ਕੁਝ ਨਹੀਂ ਹੈਗਾ ਤੇ ਛੋਟੇ ਬੱਚੇ ਛੱਡ ਕੇ ਤੇ ਘਰ ਵਾਲੀ ਛੱਡ ਕੇ ਸੰਸਾਰ ਤੋਂ ਚਲੇ ਗਿਆ ਜੀ ਕੀ ਨਾਂ ਸੀ ਨੌਜਵਾਨ ਦਾ ਤੁਹਾਡਾ ਕੀ ਨਾਮ ਸੀ ਗगनਦੀਪ ਸਿੰਘ ਜੀ ਮੇਰੇ ਚਾਚਾ ਜੀ ਦਾ ਬੇਟਾ ਸੀ ਜੀ ਕੀ ਮੰਗ ਕੀ ਕਰਦੇ ਸੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ ਇਹ ਸਾਰੇ ਬੱਚੇ ਜਿਹੜੇ ਆ ਇੰਨਾ ਨੂੰ ਪਾਲਣ ਪੋਸਣ ਵਾਸਤੇ ਸਰਕਾਰ ਜੋ ਵੀ ਇਹਦੀਆਂ ਸਰਕਾਰੀ ਸਹੂਲਤਾਂ ਬਣਦੀਆਂ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਗਵਰਨਮੈਂਟ ਵੱਲੋਂ ਵੀ ਉਹ ਪਰਿਵਾਰ ਨੂੰ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਆਪਣਾ ਜਿਹੜਾ ਬੱਚੇ ਉਹ ਪਾਲਣ ਪੋਸਣ ਕਰ ਸਕਣ ਕਿਉਂਕਿ ਬਹੁਤ ਛੋਟੇ ਬੱਚੇ ਆ ਕੋਈ ਪਰਿਵਾਰ ਦੇ ਵਿੱਚ ਕਪਾਉਣ ਵਾਲਾ ਨਹੀਂ ਰਹਿ ਗਿਆ ਪਰਿਵਾਰ ਨੂੰ ਸਾਂਭਣ ਵਾਲਾ ਨਹੀਂ ਰਹਿ ਗਿਆ ਕਿਉਂਕਿ ਇੱਕ ਉਹਨਾਂ ਦੀ ਮਾਤਾ ਉਹ ਵੀ ਬਜ਼ੁਰਗ ਆ ਕਿੰਨੀ ਉਮਰ ਦੀ ਹੁੰਦੀ 9 ਜਣ ਕਰੀਬ 29 ਸਾਲ ਦੀ ਉਮਰ ਸੀ ਕਿ ਜੀ ਤੋ ਕਾਲੇ ਇਹ ਗਿਆ ਮੇਰਾ ਨਾ ਅਰਦੀਪ ਕਿਹੜਾ ਪਿੰਡ ਹੈ ਜਵਨ ਦੇ ਕਲਾ ਪਿੰਡ ਜਵਨ ਦੀ ਡੈਥ ਹੋਈ ਹੈ ਮੇਰਾ ਹਸਬੰਦ ਸੀ ਗੱਲਬਾਤ ਹੋਈ ਆ ਡਿਊਟੀ ਪਰ ਟੈਗ ਹੋ ਗਿਆ ਮਨ ਕੋ ਕਿਤੇ ਡਿਊਟੀ ਸੀ ਇਹਨਾਂ ਦੀ ਅੰਬਾਲਾ ਸੀ ਡਿਊਟੀ ਕਿੰਨਾ ਚਿਰ ਹੋ ਗਿਆ 11 ਰਾਤ

ਇਹ ਕੱਲੇ ਸੀ ਚੋਂ ਪੈਣਾ ਦਾ ਕੱਲਾ ਪਾਈ ਸੀ ਹਕਾਏ ਮੈਂ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦਾ ਪੀਏ ਦਿਲਬਖ ਸਿੰਘ ਮਾਰਕੀਟ ਕਮੇਟੀ ਚੇਅਰਮੈਨ ਹਰੀਕੇ ਕੀ ਕਹਿਣਾ ਚਾਹੋਗੇ ਜਵੰਦਾ ਕਲਾਂ ਦਾ ਜਿਹੜਾ ਫੌਜ ਦਾ ਜਵਾਨ ਸੀ ਉਹ ਅੱਜ ਪ੍ਰਵਾਦ ਦੇ ਨਾਲ ਡੋਖਾ ਸੰਜਣਾ ਕਰਨ ਪਹੁੰਚਿਆ ਬੜੀ ਦੁਖਦਾਈ ਜਿਹੜੋਂ ਸੁਣ ਕੇ ਇੱਕ ਨਾਇਕ ਗਗਨਦੀਪ ਸਿੰਘ ਹੋਜ ਦੇ ਵਿੱਚ 67 ਇੰਜੀਨੀਅਰ ਚ ਡਿਊਟੀ ਕਰਦੇ ਸੀ ਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ ਬੜਾ ਦੁੱਖ ਲੱਗਾ ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ ਕਿਉਂਕਿ ਫਾਦਰ ਜੀ ਕੁਝ ਸਮਾਂ ਪਹਿਲਾਂ ਚਲੇ ਗਏ ਪਿੱਛੇ ਚਾਰ ਭੈਣਾਂ ਇਕੱਲਾ ਇਕੱਲਾ ਭਰਾ ਵਗੈ ਕਨ ਗਗਨਦੀਪ ਸਿੰਘ ਕਿਉਂਕਿ ਕਈ ਵਾਰ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਜੀ ਗਏ ਹੁੰਦੇ ਆ ਤੇ ਇਕੇ ਪਰਿਵਾਰ ਤੇ ਡੋਰ ਰੱਖੀ ਹੁੰਦੀ ਆ ਤੇ ਗਗਨਦੀਪ ਦੇ ਸਿਰ ਤੇ ਸਾਰਾ ਪਰਿਵਾਰ ਸੀ ਕਿਉਂਕਿ ਫੌਜ ਵਿੱਚ ਸਰਵਿਸ ਕਰਦੇ ਸੀ ਬੜੀ ਆਸਾ ਸੀ ਅਜੇ ਭੈਣਾਂ ਨੂੰ ਕਿਉਂਕਿ ਭੈਣਾਂ ਦਾ ਤੇ ਇਹੋ ਹੁੰਦਾ ਵਾ ਕਿ ਸਾਡਾ ਵੀਰ ਕਦਮ ਉਹ ਘਰੇ ਤੇ ਇਹ ਨਹੀਂ ਸੀ ਪਤਾ ਕੁਝ ਸਮਾਂ ਪਹਿਲਾਂ ਜਦੋਂ ਦਾਦੀ ਜੀ ਅਕਾਲ ਚਰਨਾ ਨ ਕਰ ਗਏ ਉਹਨਾਂ ਦਾ ਕਰਕੇ ਆਏ ਸੀ ਤੇ ਇਹਨਾਂ ਨੂੰ ਨਹੀਂ ਸੀ ਪਤਾ ਕਿ ਹੁਣ ਗਗਨਦੀਪ ਸਿੰਘ ਖੁਸ਼ੀਆਂ ਨਾ ਕਰਿਆਊਗਾ ਕਿ ਚਾਹ ਉਹਨਾਂ ਦੀ ਜਨ ਮੌਤ ਬਣ ਕੇ ਕਰਿਆਊਗਾ ਤੇ ਜਦੋਂ ਪਤਾ ਲੱਗਾ ਕੈਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਉਹ ਵੀ ਆ ਰਹੇ ਸੀ ਉਹ ਆਪਣੇ ਕੁਝ ਸਮਾਂ ਥੋੜਾ ਆਪਣੇ ਲੇਟ ਹੋ ਗਿਆ ਉਹ ਨਹੀਂ ਆਪਣੇ ਸੰਸਕਾਰ ਤੇ ਪਹੁੰਚ ਕੇ ਔਰ ਦੱਸਦੀ ਜਿਤਨਾ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਪਰਿਵਾਰ ਦੇ ਨਾਲ ਦੁੱਖ ਕਰਨਾ ਬਾਕੀ ਜੋ ਵੀ ਗਗਨਦੀਪ ਸਿੰਘ ਦਾ ਚਲੋ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਮੋੜ ਸਕਦੇ ਪਰਿਵਾਰ ਨੂੰ ਨਹੀਂ ਦੇ ਸਕਦੇ ਪਰ ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ ਉਹ ਅਸੀਂ ਪੂਰੀ ਸਹਾਇਤਾ ਪਰਿਵਾਰ ਦੀ ਕਰਾਵਾਂਗੇ ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਗਗਨਦੀਪ ਸਿੰਘ ਲੱਖਾਂ ਕਰੋੜਾਂ ਵਿੱਚ ਕਿਉਂਕਿ ਪੈਸੇ ਨਾਲ ਕੁਝ ਨਹੀਂ ਹੁੰਦਾ ਪੈਸਾ ਤਾਂ ਹੱਥਾਂ ਦੀ ਮਹਿਲ ਆ ਪੈਸਾ ਤੇ ਕਿਤੋਂ ਵੀ ਆ ਸਕਦਾ ਵਾ ਪਰ ਸਾਨੂੰ ਬੜਾ ਦੁੱਖ ਹੋਇਆ ਕਿ ਜਦੋਂ ਗਗਨਦੀਪ ਸਿੰਘ ਹਾਰਟ ਅਟੈਕ ਨਾਲ ਉੱਥੇ ਸ਼ਹੀਦ ਹੋ ਗਿਆ ਕਿਉਂਕਿ ਪਿੰਡ ਵੀ ਬੜਾ ਆਪਣੇ ਇਸਾ ਦੀ ਪੱਟੀ ਹਲਕੇ ਵਿੱਚ ਕਿਉਂਕਿ ਪਿੰਡ 'ਚ ਵੀ ਉਹਨਾਂ ਦਾ ਬੜਾ ਵਧੀਆ ਸੀ ਕਿਉਂਕਿ ਜਦੋਂ ਆਉਂਦੇ ਸੀ ਸਾਰੇ ਨਾਲ ਹੱਸਦੇ ਸੀ ਖੇਡਦੇ ਸੀ ਬੜੇ ਨੇਕ ਇਨਸਾਨ ਸਨ ਕਿਉਂਕਿ ਕਦੀ ਕਿਸੇ ਨਾਲ ਉਹਨਾਂ ਵੈਰ ਵਿਰੋਧ ਨਹੀਂ ਸੀ ਰੱਖਿਆ ਕਿ ਜੋ ਇਹੋ ਜਿਹੇ ਪਿੰਡ ਵਿੱਚੋਂ ਕੋਈ ਜੋਧੇ ਜਿਸ ਤਰ੍ਹਾਂ ਜਿਹੜੇ ਆਰਮੀ ਸਰਵਿਸ ਕਰਦੇ ਚਲੇ ਜਾਂਦੇ ਆ ਤੇ ਪਿੰਡ ਨੂੰ ਬੜਾ ਵੱਡਾ ਘਾਟਾ ਪੈਂਦਾ ਵਾ ਸਾਡੇ ਸਰਪੰਚ ਇੱਥੇ ਜਸਕਰਨ ਸਿੰਘ ਹੁਣੀ ਆ ਉਹਨਾਂ ਦਾ ਬੜਾ ਪ੍ਰੇਮ ਸੀ ਗੁਰਦੇਵ ਸਿੰਘਾ ਆਗੂ ਸੜਾ ਉਹਨਾਂ ਦਾ ਬੜਾ ਪ੍ਰੇਮ ਸੀ ਪਰਿਵਾਰ ਦੇ ਨਾਲ ਤੇ ਅੱਜ ਜਿਹੜਾ ਉਹਨਾਂ ਨੇ ਸੁਣਿਆ ਜਿਹੜਾ ਸਾਨੂੰ ਉਹਨਾਂ ਨੇ ਦੱਸਿਆ ਕਿ ਗਗਨਦੀਪ ਸਿੰਘ ਇਸ ਤਰ੍ਹਾਂ ਹਾਰਟ ਅਟੈਕ ਨਾਲ ਸ਼ਹੀਦ ਹੋ ਗਿਆ ਤੇ ਜਨ ਕੇ ਪਰਿਵਾਰ ਦੇ ਨਾਲ ਅੱਜ ਅਸੀਂ ਪਰਿਵਾਰ ਦੇ ਨਾਲ ਖੜੇ ਆਂ ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਸਰਕਾਰ ਦੇ ਤੌਰ ਤੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ ਜੋ ਵੀ ਵਿੱਤੀ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਜਾਗੀ ਉਹ ਪਰਿਵਾਰ ਨੂੰ ਦਿਵਾਵਾਂਗੇ ਪਰ ਸਾਨੂੰ ਬੜਾ ਦੁੱਖ ਹੋਇਆ ਕਿ ਗਗਨਦੀਪ ਸਿੰਘ ਜਿਹੜੇ ਗਏ ਆ ਕਿਉਂਕਿ ਇਹ ਅਕਾਲ ਪੁਰਖ ਦਾ ਭਾਣਾ ਵਾ ਇਹ ਆਪਾਂ ਇਹ ਇਹ ਆਪ ਨੂੰ ਮੰਨਣਾ ਪੈਂਦਾ ਵਾ ਕਿਉਂਕਿ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ ਕਿਉਂਕਿ ਪ੍ਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੁੰਦਾ ਕਿ ਜਦੋਂ ਆਪਾਂ ਆਉਣੇ ਆ ਮਰਨ ਲਿਖਾਏ ਮੰਡਲ 'ਮੇ ਆਏ ਜਦੋਂ ਇਨਸਾਨ ਇੱਥੇ ਆਉਂਦਾ ਵਾ ਮਰਨਾ ਪਹਿਲਾਂ ਲਿਖਾ ਕੇ ਆਉਂਦਾ ਵਾ ਤੇ ਅਸੀਂ ਇੱਥੇ ਸਾਰੇ ਪਹੁੰਚੇ ਆ ਸਾਡੇ ਫੌਜ ਦੇ ਜਵਾਨ ਸਾਡੇ ਉਥੇ 67 ਇੰਜੀਨੀਅਰ ਚ ਨੈਪ ਸੁਬੇਦਾਰ ਸਭ ਪਹੁੰਚੇ ਆ ਉਹਨਾਂ ਦੇ ਨਾਲ ਉਹਨਾਂ ਦੇ ਨਾਇਕ ਹੌਲਦਾਰ ਸਾਰੇ ਪਹੁੰਚੇ ਆ ਅਹੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਉਹਨਾਂ ਦੇ ਆਖਰੀ ਜਿਹੜੇ ਸੰਸਕਾਰ ਦੇ ਟਾਈਮ ਤੇ ਉਹਨਾਂ ਨੇ ਹਾਜ਼ਰੀ ਲਵਾਈ ਆ ਤੇ ਅਸੀਂ ਸਰਕਾਰ ਵੱਲੋਂ ਔਰ ਕੈਪਟਨ ਮੰਤਰੀ ਸਰਦਾਰ ਲਾਲਜੀ ਸਿੰਪਲ ਵੱਲੋਂ ਪੂਰਾ ਭਰੋਸਾ ਦਿਵਾਉਣੀ ਆ ਕਿ ਜੋ ਵੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਊਗੀ ਅਸੀਂ ਉਹਨਾਂ ਨੂੰ ਪੂਰੀ ਦਿਵਾਵਾਂਗੇ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਲਿਆ ਸਕਦੇ ਪਰ ਪੂਰਾ ਪਰਿਵਾਰ ਦੀ ਹੈਲਪ ਕਰਾਂਗੇ